ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਲੈ ਕੇ ਪਹੁੰਚੇ ਆਪਾਂ ਪਿੰਡ ਰਵਾਲ, ਬੌਬੀ ਡੇਅਰੀ ਫਾਰਮ, ਪਿੰਡ ਰਵਾਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਕਪੂਰਥਲਾ, ਤਹਿਸੀਲ ਪੈਂਦੀ ਹੈ ਸੁਲਤਾਨਪੁਰ ਲੋਧੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੌਪ ਦੇ ਨਗੀਨੇ ਦਿਖਾਉਣੇ ਆ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕਿਹੜੇ ਸੀਮਨ ਆ, ਇਹਨਾਂ ਦੀ ਕੀ ਡਿਟੇਲ ਆ। ਤੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਆਪਾਂ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬਾਕੀ ਵੱਛੀਆਂ ਪ੍ਰਤੀ ਆਪਾਂ ਡਿਟੇਲ ਲੈ ਕੇ ਦੱਸਦੇ ਹਾਂ ਬਾਈ ਦੇ ਨਾਲ, ਬੌਬੀ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਜਿਹੜੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 62807 79197। ਤੇ ਅੱਜ ਦੀ ਵੀਡੀਓ ਦੇ ਵਿੱਚ ਪੂਰੇ ਟੌਪ ਦੇ ਨਗ ਆ ਤੇ ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਈ ਆਪਣੀ ਟੀ-ਸ਼ਰਟ।
ਹਾਂਜੀ ਹਾਂਜੀ।
ਤੇ ਲੈਨੇ ਆਪਾਂ, ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਬੋਬੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰੀਂ ਕਰਾਂ।
ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਆਪਣੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਹਾਂਜੀ। 9779028671।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕਿੰਨੇ ਨਗ ਆ ਜੀ?
ਅੱਜ ਚਾਰ ਹੀ ਆ ਜੀ, ਟੌਪ ਹੀ ਆ।
ਚਾਰ ਵੱਛੀਆਂ।
ਹਾਂਜੀ, ਖੀਰੀਆਂ ਵੱਛੀਆਂ ਚਾਰ ਤੇ ਇੱਕ ਕੱਟਾ ਤੇ ਇੱਕ ਕੱਟੀ ਆ।
ਇੱਕ ਆਪਾਂ ਲਾਸਟ ਤੇ ਦਿਖਾਵਾਂਗੇ ਕੱਟੀ ਬਹੁਤ ਸੋਹਣੀ, ਚੰਗੇ ਸੀਮਨ ਦੀ ਬਾਈ ਉਹ ਵੀ ਦੱਸਦਾ।
ਬਹੁਤ ਜ਼ਿਆਦੀ ਖਰੀ।
ਤੇ ਬਾਕੀ ਕੱਟੀ ਦੀ ਪਿੱਠ ਪੂਰੇ ਦੀ ਬਣਾਵਟ ਤੇ ਸਰੀਰ ਦੀ ਬਣਤਰ ਬਹੁਤ ਸੋਹਣੀ ਹੈ, ਉਹ ਆਪਾਂ ਦਿਖਾਵਾਂਗੇ ਐਂਡ ਤੇ।
ਹਾਂਜੀ, ਇੱਕ ਕੱਟਾ। ਹਾਂਜੀ ਹਾਂਜੀ, ਐਂਡ ਤੇ।
ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਆਪਾਂ ਹੁਣ ਫਿਰ ਕਿਹੜੇ ਪਾਸੋਂ ਕਰਕੇ ਸ਼ੁਰੂ ਬਾਈ?
ਖੀਰੀ ਵੱਛੀ ਤੋਂ ਕਰਨਾ।
ਉਹਦੇ ਤੋਂ ਹੀ ਕਰ, ਹੈ ਨਾ?
ਹਾਂਜੀ, ਵੱਡੇ।
ਹਾਂ, ਹਿਰਨ ਵਰਗੀ ਵੱਛੀ ਖੜੀ ਆ ਮਿੱਤਰੋ, ਬਹੁਤ ਸੋਹਣੀ ਹੈ। ਤੇ ਬਾਈ ਫਿਰ ਇਹਦੀ ਕੀ ਡਿਟੇਲ ਆ?
ਇਹ ਵੀਰੇ ABS ਦੇ ਰਮਾਡਾ ਦੀ ਆ ਜੀ।
ABS ਦੇ ਅਰਮਾਡਾ ਸੀਮਨ ਦੀ ਆ।
ਹਾਂਜੀ, ਫਾਰਮ ਦੀ ਵੱਛੀ ਆ ਜੀ।
ਵੈਸੇ ਦੱਸਣ ਦੀ ਤਾਂ ਕੋਈ ਲੋੜ ਨਹੀਂ, ਕਿਉਂਕਿ ਜਿਹੜੀ ਚੰਗੀ ਚੀਜ਼ ਆ ਬਾਈ ਵੱਛੀ ਆਪ ਹੀ ਦੱਸਦੀ ਆ।
ਬਾਈ ਆਪ ਹੀ ਵੱਛੀ ਦੱਸਦੀ ਆ ਜੀ।
ਸਹੀ ਗੱਲ ਆ।
ਵੱਛੀ ਦਾ ਕੱਦ, ਵਜਨ, ਥਣ, ਝੋਲੀ, ਦੰਦੋਂ ਪਿਓਰ ਖੀਰ।
ਬਹੁਤ ਪਿੱਠ ਪੂਰੇ ਦੀ ਬਣਾਵਟ ਦੇ ABS ਦੇ ਅਰਮਾਡਾ ਦੀ ਆ।
ਹਾਂਜੀ, ਝੋਲੀ ਝਾਲੀ।
ਤੇ ਇਹਦੀ ਉਮਰ ਕਿੰਨੀ ਹੈ ਵੀਰੇ?
ਉਮਰ ਇਹਦੀ ਹੈਗੀ ਆ ਜੀ 11 ਮਹੀਨਿਆਂ ਦੀ ਆ।
11 ਮਹੀਨਿਆਂ ਦੀ।
ਕੱਦ ਕਾਠ, ਵਜਨ।
ਕੱਦ ਕਾਠ ਤਾਂ ਅੰਤ ਹੀ ਕੋਈ ਨਹੀਂ, ਸਹੀ ਗੱਲ ਆ। ਬਾਕੀ ਜਿਹੜੀ ਬਿਊਟੀ ਹੈ ਵੱਛੀ 'ਚ ਬਾ ਕਮਾਲ ਆ।
ਹਾਂਜੀ, ਫਾਰਮ ਵਾਲੀ ਵੱਛੀ ਆ। ਕੋਈ ਵੀ ਬੰਦਾ ਆਪਾਂ ਨੂੰ ਨਿਸ਼ਾਨ ਦਾ ਦਾਗ ਦਿਖਾ ਦੇਵੇ ਰੱਸੇ ਦਾ, ਜਾਂ ਮੂੰਹ ਤੇ ਜਾਂ ਤੌਣ ਤੇ।
ਹਾਂ, ਸਹੀ ਗੱਲ ਆ। ਲਓ ਵੀ ਮਿੱਤਰੋ, ਸਹੀ ਗੱਲ ਆ। ਬਾਈ ਕਹਿੰਦਾ ਵੀ ਕੋਈ ਰੱਸੇ ਧਲਿਆਰੇ ਦਾ ਕੋਈ ਨਿਸ਼ਾਨ ਨਹੀਂ, ਖੁੱਲੀ ਫਿਰਦੀ ਆਈ ਹੈ ਤੇ ਫਾਰਮ ਦੀ ਬਰੀਡ ਆ। ਬਾਕੀ ABS ਦੇ ਅਰਮਾਡਾ ਸੀਮਨ ਦੀ ਬਾਈ ਨੇ ਦੱਸਿਆ।
ਪੂਰੀ ਕੱਦ ਵਜਨ ਵਾਲੀ ਆ।
ਤੇ ਬਾਕੀ ਇਹ 'ਚ ਕੋਈ ਸ਼ੱਕ ਨਹੀਂ ਕਿ ਵੀ ਦੋ ਰਾਇ ਨਹੀਂ ਵੀ ਕੋਈ ਚੰਗੇ ਸੀਮਨ ਦੀ ਨਹੀਂ, ਵਾਕਈ ਟੌਪ ਦੇ ਸੀਮਨ ਦੀ ਆ।
ਦੰਦ ਵੀ ਆਪਾਂ ਪੱਟ ਕੇ ਦਿਖਾਵਾਂਗੇ। ਚਾਰ ਹੀ ਥਾਣਾ ਹੈ, ਵਧੀਆ ਮੋਟੇ ਮੋਟੇ ਥਾਂ, ਮੋਟੇ ਮੋਟੇ ਥਾਣਾ,
ਤੇ ਖੀਰੀ ਬੱਚੀ ਆ, ਚਾਰ ਹੀ ਥਣ, ਫੋੜ ਸ਼ੰਗ ਭੋਰਾ ਨਹੀਂ ਤੇ ਥੱਲੇ ਝੋਲੀ ਝਾਲੀ ਤਾਂ ਐ ਤੇ ਗੱਭਣਾ ਵਰਗੀ ਆ।
ਗੱਬਣਾ ਹੁੰਦੀਆਂ। ਹਾਂਜੀ, ਲਓ ਜੀ।
ਖੋਲ ਲਿਆ ਬਾਈ ਫਿਰ ਬਾਹਰ, ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ, ਐ ਨੁਕਰੀ ਵਛੇਰੀ ਵਰਗੀ ਆ ਜੀ।
ਲਓ ਵੀ ਮਿੱਤਰੋ, ਸਹੀ ਗੱਲ ਆ, ABS ਦੇ ਅਰਮਾਡਾ ਸੀਮਨ ਦੀ ਤੇ ਖੀਰੀ ਵੱਛੀ ਆ।
ਹਾਂਜੀ, ਪਿਓਰ ਖੀਰੀ ਆ ਜੀ। ਦੰਦੋ ਦੰਦ ਆਪਾਂ ਪੱਟ ਕੇ, ਬਹੁਤ ਜ਼ਿਆਦਾ ਢਾਂਚਾ ਬਹੁਤ ਅੱਛੀ ਦਾ, ਬੋਦੀ ਵਾਲੀ ਆ ਜੀ।
ਸਹੀ ਗੱਲ ਆ। ਕੱਦ ਕਾਠ ਆ ਜਿਹੜਾ ਵੱਛੀ ਦਾ ਬਹੁਤ ਵਧੀਆ। ਸਹੀ ਗੱਲ ਆ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਕਬੂਤਰੀ ਵਰਗਾ ਹੈ ਨਾ ਬਾਈ, ਕੰਨ ਕੋਨਾ ਖਰਗੋਸ਼ ਵਾਂਗੂ ਕਰਦੀ ਆ ਖੜੇ।
ਹਾਂਜੀ ਹਾਂਜੀ, ਖਰਗੋਸ਼ ਵਰਗੂ ਨਖਰਾ ਵਾਲਾ
ਹਾਂ, ਬਿਊਟੀ ਹੈ ਜਿਹੜੀ ਵੱਛੀ ਦੀ, ਬਿਊਟੀ ਕਰੋ ਚੈੱਕ। ਪਰਮਾਤਮਾ ਨੇ ਬਿਊਟੀ ਬਹੁਤ ਬਖਸ਼ੀ ਇਹਨੂੰ, ਸੁੰਦਰਤਾ ਇਹਦੀ ਅੰਤ ਕੋਈ ਨਹੀਂ।
ਬਈ, ਇਹੋ ਜਿਹੀਆਂ ਘਰ ਘਰ ਨਹੀਂ ਜੰਮਦੀਆਂ।
ਸਹੀ ਗੱਲ ਆ। ਬਾਈ ਕਹਿੰਦਾ ਵੀ ਘਰ ਘਰ ਨਹੀਂ ਕੋਈ ਵੱਛੀਆਂ ਪੈਦਾ, ਵਾਕਈ ਨਹੀਂ, ਸਹੀ ਗੱਲ ਆ।
ਹਰੇਕ ਵੱਛੀ ਨਹੀਂ ਕੋਈ ਐਦਾਂ ਦੀ ਆਉਂਦੀ। ਤੇ ਵੱਛੀ ਦੀ ਬਿਊਟੀ ਬਿਊਟੀ ਬਾ ਕਮਾਲ ਹੈ। ਤੇ ਦੰਦ ਕਰਾ ਦੇ ਚੈੱਕ ਬਾਈ, ਕਿਉਂਕਿ ਕੱਦ ਕਾਠ ਹੈ ਜਿਹੜੇ ਹਿਸਾਬ ਨਾਲ ਅਗਲਾ ਕਹਿੰਦਾ ਵੀ ਕੋਈ ਖੀਰੀ ਨਹੀਂ ਹੋਣੀ, ਚੈੱਕ ਨਹੀਂ ਕਰਾਈ।
ਦੰਦ ਆਪਾਂ ਦਿਖਾ ਦਿੰਨੇ ਵੀ। ਹਾਂ ਹਾਂਜੀ ਬਾਈ, ਜਾਂਦਾ ਇੱਕ ਸੀਮਨ ਪਰਿਵਾਰ ਹੋਵੇ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ।
ਹਾਂ, ਲਓ ਵੀ ਮਿੱਤਰੋ, ਸਹੀ ਗੱਲ ਹੈ, ਕੱਚੀ ਖੀਰੀ ਹੈ।
ਲਓ ਜੀ, ਪਿਓਰ ਹੱਲੇ ਕੱਚੀ ਖੀਰੀ ਆ ਜੀ।
ਤੇ ਬਾਕੀ ਮੇਰੇ ਹਿਸਾਬ ਨਾਲ ਵੱਛੀ ਇੱਕ ਦੋ ਦਿਨਾਂ ਦੇ ਵਿੱਚ ਵੱਛੀ ਨੇ ਹੀਟ ਤੇ ਆ ਜਾਣਾ ਹੈ ਨਾ।
ਹਾਂਜੀ, ਆ ਜਾਣਾ, ਹੀਟ ਤੇ ਆ ਜੂਗੀ।
ਸੀਮਨ ਦੇ ਵੀ ਬਿਲਕੁਲ ਕਾਬਿਲ ਆ। ਤੇ ਜਿਹੜਾ ਭਰਾ ਖਰੀਦੂਗਾ ਆਪਦੀ ਚੁਆਇਸ ਦਾ ਕੋਈ ਚੰਗਾ ਸੀਮਨ ਲਵਾ ਸਕਦਾ, ਕਿਉਂਕਿ ਵੱਛੀ ਬਹੁਤ ਚੰਗੇ ਤੇ ਟੌਪ ਦੇ ਸੀਮਨ ਦੀ ਆ, ABS ਦੇ ਅਰਮਾਡਾ ਸੀਮਨ ਦੀ ਆ।
ਹਾਂਜੀ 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 ਬਾਈ, ਇਹੋ ਜਿਹੀਆਂ ਘਰ ਘਰ ਨਹੀਂ ਲੱਭਦੀਆਂ।
ਫੇਸ ਕੁਆਲਿਟੀ ਕਰੋ ਚੈੱਕ ਜੀ ਪਹਿਲਾਂ ਤਾਂ।
ਫੇਸ ਕੁਆਲਿਟੀ, ਪਿੱਠ ਪੁੜੇ ਦੀ ਬਣਾਵਟ, ਲੈਗ ਸਕੋਰ ਉੱਪਰੋਂ ਐ ਸਟੇਟ ਪਈ।
ਸਹੀ ਗੱਲ ਹੈ। ਹਾਂ, ਮਾੜਾ ਤੋਰੀ ਬਾਈ ਇਧਰ ਨੂੰ ਹੱਕੀ।
ਉੱਤੇ ਨੂੰ ਆ ਜਾ ਓਏ,
ਹਾਂ, ਫੇਸ ਕੁਆਲਿਟੀ ਦੇਖੋ ਜੀ। ਬਾਕੀ ਜਿਹੜਾ ਲੈਗ ਸਕੋਰ ਆ, ਲੈਗ ਸਕੋਰ ਕਰੋ ਚੈੱਕ। ਵੱਛੀ ਦੀ ਖੜਨੀ ਖੁੜਨੀ, ਤੋਰਾ ਤਾਰਾ, ਐ ਨਖਰਾ ਨੁਖਰਾ। ਮੈਂ ਕਿਹਾ ਬਾਈ ਜਿੰਨ ਭਾਵੇਂ 20 ਮਿੰਟਾਂ ਦੀ ਵੀਡੀਓ ਬਣਾ ਲਾ ਕੱਲੀ ਵੱਛੀ ਤੇ, ਉਹ ਵੀ ਥੋੜੀ ਹੈ, ਹੈਨਾ।
ਤਾਂ ਵੀ ਥੋੜੀ ਆ ਜੀ। ਹਾਂਜੀ
ਬਾਕੀ ਜਿੰਨਾ ਆਪਾਂ ਬਾਹਲਾ ਉਹ ਕਰਾਂਗੇ ਤਾਂ ਅਗਲਾ ਕਹਿੰਦਾ ਖਣੀ। ਤੇ ਹਰੇਕ ਭਰਾ ਅੱਜ ਕੱਲ੍ਹ ਜਾਣਕਾਰ ਆ, ਹਰੇਕ ਬੰਦੇ ਨੂੰ ਪਤਾ, ਹਰੇਕ ਬੰਦਾ, ਹਰੇਕ ਭਰਾ ਵੀਡੀਓ ਵੇਂਹਦਾ।
ਹਾਂਜੀ
ਬਹੁਤ ਸਾਰੇ ਭਰਾ ਆਪਣੇ ਚੈਨਲਾਂ ਤੇ ਵੀਡੀਓ ਪਾਉਂਦੇ ਆ।
ਬਾਕੀ ਵੀਰੇ ਰੂਹ ਖੁਸ਼ ਕਰਦੀ ਆ, ਬਸ ਇੱਕ ਹੀ ਰੱਖੀ ਹੋਵੇ ਘਰੇ
ਹਾਂ, ਤੇ ਪਤਾ ਲੱਗ ਹੀ ਜਾਂਦਾ ਵੀ ਜਿਹੜੀ ਚੰਗੀ ਚੀਜ਼ ਆ ਮਿੱਤਰੋ, ਉਹਦਾ ਤਾਂ ਫਿਰ ਅੱਡੀ ਪਤਾ ਲੱਗ ਜਾਂਦਾ।
ਬਾਈ, ਤਿਆਰ ਹੋ ਕੇ 1.5 ਲੱਖ ਦੀ ਵਿਕੂਗੀ।
ਬਾਈ ਵਾਕਿਆ ਵਿਕੂਗੀ, ਸਹੀ ਗੱਲ ਹੈ।
ਹਾਂ, ਪਹਿਲੇ ਸੂਏ ਦੁੱਧ ਵੀ 35 ਕੇ ਪਲੱਸ ਹੀ ਚੱਲੂਗੀ ਪਹਿਲਾਂ।
1.5 ਲੱਖ ਦੀ ਬਾਈ ਕਹਿੰਦਾ ਵਿਕੂਗੀ। ਹਾਂ, ਜੇ ਇਹੋ ਜਿਹੀਆਂ ਵੱਛੀਆਂ ਨਾ ਬਾਈ ਡੇਢ ਦੀਆਂ ਵਿਕੀਆਂ ਫਿਰ ਵਿਕੂਗੀ ਕਿਹੜੀ, ਹੈਨਾ।
ਵਿਕੂ ਵੀ ਕਿਹੜੀ?
ਤੇ ਲੈ ਚੱਲ ਬਾਈ ਬੰਨ ਦੇ ਉੱਥੇ ਕਰਾ ਦੀ।
ਹਾਂਜੀ ਹਾਂਜੀ
ਖੀਰੀ ਵੱਛੀ ਹੈ ਬਿਲਕੁਲ ਕੱਚੀ, ਦੰਦਾਂ 'ਚ ਵਿਰਲ ਵੀ ਨਹੀਂ ਪਾਈ। ਤੇ ਕੱਦ ਕਾਠ ਆ ਜਿਹੜਾ ਵੱਛੀ ਦਾ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ ਜੀ। ਪਿੱਛੋਂ ਐ ਮੱਝਾਂ ਵਰਗਾ ਪਿੱਠ ਪੁੜੇ ਦੀ ਬਣਾਵਟ ਆ, ਖੁੱਲੇ ਹੱਡ ਪੈਰਾਂ ਦੀ ਹੈ। ਕੱਦ ਕਾਠ ਦਾ ਤਾਂ ਅੰਤ ਹੀ ਕੋਈ ਨਹੀਂ, ਕੋਈ ਵੀ ਭਰਾ ਛੋਟੀ ਨਾ ਸਮਝੇ। ਇਸ ਗੱਲ ਦੀ ਆਪਾਂ ਗਾਰੰਟੀ ਲੈਂਦੇ ਆ ਵੀ ਬੰਦੇ ਦੇ ਮੋਢੇ ਤੱਕ ਜਾਂਦੀ ਆ, ਆਮ ਬੰਦੇ ਦੇ ਮੋਢੇ ਤੱਕ ਜਾਂਦੀ ਆ ਵੱਛੀ, ਕੱਦ ਕਾਠ ਦੀ ਬਹੁਤ ਵੱਡੀ ਆ।
ਹਾਂ, ਪੂਰੇ ਕੱਦ ਵਜਣ ਵਾਲੀ ਆ। ਹਾਂ, ਗਾਰੰਟੀ ਆਪਣੀ। ਹਾਂਜੀ ਹਾਂਜੀ ਹਾਂਜੀ
ਆ ਜਰਸੀ ਨੂੰ ਮਾੜਾ ਇੱਧਰ ਨੂੰ ਕਰੀ ਵੀਰੇ।
ਹੁਣ ਓਏ
ਲਓ ਜੀ, ਕਰੋ ਬਿਊਟੀ ਬਿਊਟੀ ਕਰੋ ਚੈੱਕ ਵੱਛੀ ਦਾ ਪੇਟਾ ਪੂਟਾ, ਰੰਗ ਬਾਜ ਵੱਛੀ, ਲੈਗ ਸਕੋਰ ਕਰੋ ਚੈੱਕ ਜੀ। ਖੜਨੀ ਖੁੜਨੀ ਵੱਛੀ ਦੀ ਕਿਆ ਬਾਤਾਂ ਹੀ ਆ, ਬਿਊਟੀ ਇੱਕ ਨੰਬਰ ਆ। ਤੇ ਬਾਕੀ ਜਿਹੜੀ ਚੀਜ਼ ਆ ਮਿੱਤਰੋ, ਲਾਲ ਤਾਂ ਰੂੜੀਆਂ ਤੇ ਪਏ ਵੀ ਜਗਦੇ ਆ, ਉਹ ਗੱਲ ਆ। ਤੇ ਫਿਰ ਵੀਰੇ ਇਹਦੀ ਡਿਮਾਂਡ?
ਡਿਮਾਂਡ ਵੀਰੇ ਆਪਾਂ ਇਕੱਠਿਆਂ ਦੀ ਕਰਾਂਗੇ।
ਇਕੱਠੀਆਂ ਦੀ ਕਰਾਂਗੇ, ਠੀਕ ਹੈ।
ਹਾਂਜੀ,
ਜਿਹੜੀ ਇਦੋਂ ਅੱਗੇ ਫਿਰ ਵੱਛੀ ਜਰਸੀ ਦਿੰਦੀ ਹੈ ਬਈ, ਇਹਦੀ ਕੀ ਡਿਟੇਲ ਆ?
ਇਹ 50 0 ਬਾੜ ਦੀ ਆ ਜੀ, ਬਾੜ ਦੀ ਆ, ਪੂਰੀ ਟੌਪ ਕੁਆਲਿਟੀ ਆ।
50 0 62 ਦੀ, ਠੀਕ ਆ। ਹਾਂ, ਤੇ ਇਹਦੀ ਉਮਰ ਕਿੰਨੀ ਹੈ ਵੀਰੇ?
ਉਮਰ ਇਹਦੀ ਹੈਗੀ ਹੈ 10 ਮਹੀਨੇ।
10 ਮਹੀਨੇ ਉਮਰ ਆ।
ਹਾਂਜੀ,
ਤੇ ਖੀਰੀ ਵੱਛੀ ਹੈ ਨਾ?
ਖੀਰੀ ਖੀਰੀ
ਖੀਰੀ ਜੀ, ਸਹੀ ਗੱਲ ਹੈ। ਇਹ ਵੀ ਆਮ ਦੂਜਾ ਮੰਨ ਕੇ ਚੱਲੇ 50 0 62 ਦੀ ਆ।
50 0 ਬਾੜ ਦੀ। ਹਾਂਜੀ ਹਾਂਜੀ ਹਾਂ ਬਾਈ, ਫੇਸ ਕੁਆਲਿਟੀ ਚੈੱਕ ਕਰਾ ਦੇ।
ਹਾਂ, ਇਹ ਵੀ ਇਸ ਦੇ 50 0 62 ਦੀ ਆ। ਲਓ ਜੀ, ਕਰੋ ਚੈੱਕ ਜੀ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਬਿਊਟੀ ਬਾਟੀ ਇਹਦੀ ਵੀ ਪੂਰੀ ਓਕੇ ਆ। ਤੇ 10 ਕੁ ਮਹੀਨੇ ਬਾਈ ਕਹਿੰਦਾ ਉਮਰ ਆ।
ਹਾਂਜੀ
ਤੇ ਵੱਛੀ ਦੇ ਬਾਡੀ ਢਾਂਚਾ ਦੇਖੋ, ਲੈਗ ਸਕੋਰ ਕਰੋ ਚੈੱਕ ਜੀ।
ਬਾਈ, ਝੋਲੀ ਕਰਾ ਦੀ ਚੈੱਕ ਜਰਾ, ਝੋਲੀ ਚੈੱਕ, ਝੋਲੀ ਚੈੱਕ ਕਰਾਈ।
ਲੈਗ ਸਕੋਰ ਬਹੁਤ ਵਧੀਆ, ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਬਹੁਤ ਚੰਗੀ ਆ। ਤੇ ਥੱਲੇ ਜਿਹੜੀ ਝੋਲੀ ਆ, ਮੈਂ ਕਿਹਾ ਸਾਰੀਆਂ ਵੱਛੀਆਂ ਦੇ ਨੰਬਰ ਕੱਲ ਕੋਈ ਲੈ ਗਈ।
ਹਾਂ, ਚਾਰੇ ਥਾਣਾ। ਹਾਂਜੀ ਹਾਂਜੀ
ਤੇ ਐ ਮੈਂ ਥਣ ਝੋਲੀ ਦੀ ਪੂਰੀ ਸਾਫ ਆ, ਗੱਭਣਾ ਵਰਗੀ ਝੋਲੀ ਆ ਥੱਲੇ।
ਜਿੱਦਾਂ ਗੱਬਣਾ ਹੁੰਦੀ ਆ। ਹਾਂਜੀ
ਨਖਰਾ ਨੁਖਰਾ ਵੱਛੀ ਦਾ ਬਹੁਤ ਸੋਹਣਾ। ਪੰਜਾਬ ਵਾਲੀ ਜਰਸੀ ਆ, 50 0 62 ਦਾ ਬੱਚਾ ਬਾਈ ਕਹਿੰਦਾ।
ਹਾਂ, ਬਾਹਰ ਦੀ। ਹਾਂਜੀ
ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹਦੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਹੈ। ਪਰ ਵੱਛੀ ਦੀ ਬਿਊਟੀ ਬਾਟੀ ਤੇ ਵੱਛੀ ਦਾ ਤੋਰਾ ਤਾਰਾ, ਮੈਂ ਕਿਹਾ ਜਿਹੜੇ ਭਰਾ ਨੇ ਘਰੇ ਲੈ ਕੇ ਵੱਛੀਆਂ ਪਾਲਣੀਆਂ
ਬਾਈ ਰੂਹ ਖੁਸ਼ ਕਰਦੀ ਆ।
ਰੂਹ ਖੁਸ਼ ਕਰਦੀਆਂ।
ਹਾਂਜੀ।
ਬਾਕੀ ਪਾਲੇ ਦਾ ਵੀ ਸਵਾਦ ਆਜੂ, ਮਿਹਨਤ ਦਾ ਮੁੱਲ ਮੋੜਨਗੀਆਂ।
ਮੋੜਨਗੀਆਂ, ਯਾਦ ਕਰੂ ਬੰਦਾ ਭਾਜੀ ਯਾਰ ਆਪਾਂ।
ਸਹੀ ਗੱਲ ਆ ਬਾਈ। ਲੈ ਚੱਲ ਵੀਰੇ ਫਿਰ ਬੰਨ੍ਹ ਦੇ ਇਹਨੂੰ ਵੀ ਕਰਾਂ ਦੀ। ਲਓ ਵੀ ਸੱਜਣੋ, ਤੋਰਾ ਤਾਰਾ ਕਰੋ ਚੈੱਕ ਵੱਛੀ ਦਾ। ਚਾਰ ਹੀ ਥਣ ਆ, ਗੁਲਾਬੀ ਗੁਲਾਬੀ ਥਣ ਆ ਤੇ ਪੂਰੀ ਬਿੱਥੀ ਤੇ
ਇਹ ਚਾਰੇ ਆਪਾਂ ਇੱਕੋ ਫਾਰਮ ਚੋਂ ਲਈਆਂ।
ਅੱਛਾ, ਚਾਰੇ ਵੱਛੀਆਂ ਇੱਕੋ ਫਾਰਮ?
ਇੱਕੋ ਫਾਰਮ ਦੀਆਂ ਆ।
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਚਾਰੇ ਵੱਛੀਆਂ ਆਪਾਂ ਇੱਕੋ ਫਾਰਮ ਚੋਂ ਖਰੀਦੀਆਂ। ਪਹਿਲੇ ਨੰਬਰ ਤੇ ਜਿਹੜੀ ਵੱਛੀ ਵਿਖਾਈ ਆ ਮਿੱਤਰੋ, ਰੱਜ ਕੇ ਸੁਨੱਖੀ ਆ ਵੱਛੀ, ਕਿਆ ਬਾਤਾਂ ਹੀ ਆ। ਤੇ 2 ਨੰਬਰ ਤੇ ਬਾਈ ਜਰਸੀ ਬੱਚਾ ਆ ਗਿਆ।
ਹਾਂਜੀ।
ਇਹਦੀ ਕੀ ਡਿਟੇਲ ਆ?
ਇਹ ਦੋਨੇ ਬੱਚੇ ਜੀ ਆਪਣੇ ਕੋਲ ਸੀਮਨ ਨਾਲ ਲਿਖਿਆ ਹੋਇਆ।
ਠੀਕ ਹੈ ਜੀ।
ਇਹਨਾਂ ਦਾ
ਦੋਨੇ ਬੱਚੇ ਬਾਈ ਕਹਿੰਦਾ ਵੀ ਇੱਕੋ ਸੀਮਨ ਦੇ ਆ ਤੇ ਡਿਟੇਲ ਬਾਈ ਕਹਿੰਦਾ ਆਪਣੇ ਕੋਲ ਹੈਗੀ ਆ, ਕਾਪੀ ਤੇ ਨੋਟ ਕਰੀ ਵੀ ਤੇ ਦੱਸ ਦਿੰਨੇ ਆ।
ABS Romeo ਦੇ ਆ ਭਾਜੀ।
ਦੋਨੇ?
ਹਾਂਜੀ, ਦੋਨੇ ਬੱਚੇ ABS Romeo ਦੇ।
ਤੇ ਇਹ ਫਿਰ ਡਿਟੇਲ ਵੀਰੇ ਆਪਾਂ ਨੂੰ ਮਾਲਕਾਂ ਨੇ
ਹਾਂ, ਮਾਲਕਾਂ ਨੇ ਭਾਜੀ ਸਾਰੀਆਂ ਨੇ ਦੱਸਿਆ ਸੀ, ਉਹਨਾਂ ਦਾ ਥੋੜਾ ਆਪਾਂ ਨੂੰ ਚੇਤਾ ਸੀਮਨ ਇਹ ਥੋੜਾ ਸੀਮਨ ਔਖਾ।
ਸਹੀ ਗੱਲ ਹੈ ਇਹ ਤਾਂ ਵੀਰੇ।
ਤਾਂ ਕਰਕੇ ਆਪਾਂ ਲਿਖਾ ਕੇ ਲਿਆਏ ਜੀ।
ABS ਦੇ ਰੋਮੀਓ ਦੀ ਆ।
ਹਾਂਜੀ ਹਾਂਜੀ, ਦੋਨੇ ਜੋੜੇ।
ABS ਦੇ ਰੋਮੀਓ ਦਾ ਮਿੱਤਰੋ। ਤੇ ਇੱਕੋ ਜਿਹੀਆਂ ਹੀ ਆ
ਦੰਦੋਂ ਖੀਰੀਆਂ। ਹਾਂ, ਚਾਰ ਚਾਰ ਥਣ ਆ ਭਾਜੀ।
ਖੋਲ ਲੈ ਫਿਰ ਬੱਚੀ।
ਹਾਂਜੀ, ਦਿਖਾ
ਵੀਰੇ ਆ ਵੀ ਤੋਰਾ ਤਾਰਾ ਕਰਾ ਚੈੱਕ। ਇਹਦੀ ਉਮਰ ਕਿੰਨੀ ਹੈ? ਥੋੜੀ ਹੋਣੀ ਇਹਦੀ ਉਮਰ।
ਇਹਦੀ ਉਮਰ ਭਾਜੀ 6 ਮਹੀਨੇ ਆ।
ਠੀਕ ਹੈ, 6 ਮਹੀਨੇ ਬਾਈ ਕਹਿੰਦਾ। ਪਰ ਵੈਸੇ ਮੈਨੂੰ ਐ ਲੱਗਦਾ ਵੀ 6 ਮਹੀਨੇ ਤੋਂ ਵੀ ਘੱਟ ਹੋਊਗੀ ਥੋੜੀ ਜੀ, ਕਿਉਂਕਿ ਬੱਚਾ ਲਵਾ ਹੀ ਹੈ ਬਿਲਕੁਲ।
ਹਾਂਜੀ।
ਤੇ ਬੋਡੀ ਢਾਂਚਾ ਦੇਖੋ ਜੀ ਵੱਛੀ ਦਾ, ਬੋਡੀ weight ਬਹੁਤ ਸੋਹਣਾ। ਲੈਗ ਸਕੋਰ ਕਰੋ ਚੈੱਕ। ਰੋਕੀ ਮਾੜੀ, ਝੋਲੀ ਝਾਲੀ ਕਰਾ ਦੇ ਚੈੱਕ।
ਕਰਾ ਦਿਓ ਜੀ, ਕਰਾ ਦਿਓ।
ਸਹੀ ਗੱਲ ਆ।
ਥਣ ਚਾਰੇ ਥਣ ਆ ਭਾਜੀ, ਲੈਗ
ਰੰਗ ਰੁੰਗ ਵੱਛੀ ਦਾ ਚਾਰ ਹੀ ਥਣ ਤੇ ਫੋੜ ਸ਼ੰਗ ਪੂਰਾ ਨਹੀਂ ਮਿੱਤਰੋ, ਪੂਰੀ ਬਿੱਥੀ ਦੇ ਥਣ ਲੱਗੇ ਵੇ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਗੋਲ ਬੋਦੀ।
ਪੰਜਾਬ ਵਾਲੀਆਂ ਜਰਸੀਆਂ ਵੀਰੇ।
ਪੰਜਾਬ ਵਾਲੀਆਂ ਜਰਸੀਆਂ ਬਾਈ ਕਹਿੰਦਾ, ਸਹੀ ਗੱਲ ਆ।
ਹਾਂ।
ਦੂਜੀਆਂ ਤਾਂ ਪੇਟਲ ਜੀ ਤੇ ਢਿੱਡਲ ਜੀ ਹੁੰਦੀ ਆ।
ਬਾਈ ਜਿਹੜਾ ਲੈ ਜਾਊ ਰੂਹ ਖੁਸ਼ ਕਰਨਗੀਆਂ। ਹਾਂਜੀ।
ਐ ਛਾਂਟਵੇਂ ਸਰੀਰ ਦੀਆਂ ਪਈਆਂ ਵੱਛੀਆਂ। ਮੈਂ ਕਹਿੰਦਾ ਵੀ ਦੁੱਧ ਦੱਧ ਤੇ ਚੰਗੀ ਸੰਭਾਈ
ਮੈਂ ਕਿਹਾ ਫੀਡ ਤੇ ਚੱਲੀਆਂ ਹੋਈਆਂ ਭਾਜੀ।
ਸਹੀ ਗੱਲ ਆ। ਚੰਗਾ ਜਾਨਵਰ ਤਾਂ ਦੂਰੋਂ ਦਿਖ ਜਾਂਦਾ, ਸਰੀਰ ਦਾ ਢਾਂਚਾ ਬਹੁਤ ਸੋਹਣਾ।
ਬਾਕੀ ਵੀਰੇ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਬੱਚੇ ਦੱਸਣਗੇ ਅੱਜ।
ਸਹੀ ਗੱਲ ਆ ਬਾਈ।
ਹਾਂਜੀ।
ਬੌਬੀ ਕਹਿੰਦਾ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਅੱਜ ਦੀ ਵੀਡੀਓ ਦੇ ਵਿੱਚ ਜਾਨਵਰ ਆਪਣੇ ਆਪ ਹੀ ਦੱਸਣਗੇ।
ਦੱਸਣਗੇ।
ਸਹੀ ਗੱਲ ਆ ਬਾਈ। ਲੈ ਚੱਲ, ਰੋਮੀਓ ਦੀ, ABS ਦੇ ਰੋਮੀਓ ਸੀਮਨ ਦੀ ਆ, ਬਹੁਤ ਮੈਂ ਕਹਿੰਦਾ ਵੀ ਚੋਟੀ ਦਾ ਸੀਮਨ ਹੈ।
ਚੋਟੀ ਦਾ।
ਤੇ ਬਾਕੀ ਵੱਛੀ ਵੀ ਦੱਸਦੀ ਆ।
ਬਈ ਮਾਵਾਂ ਦਾ ਰਿਕਾਰਡ 35 ਪਲੱਸ ਵਾਲੀਆਂ ਹੀ ਆ ਜੀ।
ਬਹੁਤ ਸੋਹਣਾ, ਕੋਈ ਠੀਕ ਹੈ ਜੀ।
ਹਾਂਜੀ, ਵਧੀਆ ਸੀਮਨ।
ਇਹ ਸੁਨੱਖੀਆਂ ਬਹੁਤ ਆ ਵੱਛੀਆਂ ਰੱਜ ਕੇ, ਉੱਪਰੋਂ ਬਿਲਕੁਲ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ। ਤੇ 3 ਨੰਬਰ ਤੇ ਬਾਈ ਬੱਚਾ ਆ ਜਾਂਦਾ ਫਿਰ, ਇਹ ਵੀ ਰੋਮੀਓ ਦਾ ਹੈ ਨਾ?
ਹਾਂਜੀ ਹਾਂਜੀ।
ਖੋਲ ਲੈ ਇਹਨੂੰ ਵੀ ਕਰਾ ਦੇ।
ਬਈ ਫੇਸ ਕੁਆਲਿਟੀ ਚੈੱਕ ਕਰਾਣੀ ਹੈ।
ਇੱਕੋ ਜਿਹੇ ਲਿਆ ਬਾਈ, ਫਿਰ ਖੋਲ ਲਿਆ ਇਹ ਵੀ ਕਰਾਂ ਦੀ।
ਹਾਂਜੀ।
3 ਨੰਬਰ ਦੇ ਵਿੱਚੋਂ, ਜਰਸੀਆਂ ਦੇ ਵਿੱਚੋਂ 3 ਨੰਬਰ ਤੇ ਬੱਚਾ ਆ ਗਿਆ। ਤਿੰਨ ਬੱਚੇ ਬਾਈ ਕੋਲ ਜਰਸੀ ਦੇ ਆ, ਇੱਕ ਹੈਗਾ HF ਦਾ ਨਗੀਨਾ। ਲਿਆ ਬਾਈ, ਇਹ ਵੀ ABS ਦੇ ਰੋਮੀਓ ਦੀ ਠੀਕ ਹੈ।
ਹਾਂਜੀ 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 ਵੀਰੇ।
ਲਓ ਵੀ ਮਿੱਤਰੋ, ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ, ਅਗਲਾ ਕਹਿ ਦਿੰਦਾ ਕੌਲੀ 'ਚ ਪਾਣੀ ਪਿਆ ਲਈ, ਉਹ ਗੱਲ ਆ ਬੋਬੀ, ਹੈਨਾ?
ਉਹ ਗੱਲ ਆ।
ਸਹੀ ਗੱਲ ਆ।
ਬਾਈ, ਲੱਖ ਦੀ ਵਿਕੂਗੀ।
ਢਾਂਚਾ ਢੂੰਚਾ, ਬਾਡੀ ਢਾਂਚਾ ਵੱਛੀ ਦਾ, ਬਾਡੀ ਵੇਟ ਬਹੁਤ ਸੋਹਣਾ।
ਤਿਆਰ ਹੋਈ।
ਇੱਥੇ ਰੋਕ ਲਈ ਕਰਨ ਦੀ ਮਾੜਾ ਫੇਸ ਕੁਆਲਿਟੀ ਕਰਾਈ ਚੈੱਕ। ਲਓ ਵੀ ਮਿੱਤਰੋ, ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ, ਨਖਰਾ ਨੁਖਰਾ ਵੱਛੀ ਦਾ ਬਹੁਤ ਸੋਹਣਾ, ਮੱਥੇ 'ਚ ਟੋਆ ਤੇ ਬੋਦੀ ਵਾਲੀ ਵੱਛੀ ਆ। ਤੇ ਜਿਹੜੇ ਜਰਸੀ ਦੇ ਕਰੈਕਟਰ ਆ, ਫੁੱਲ 100 ਦੇ ਵਿੱਚੋਂ 100 ਨੰਬਰ ਹੈ ਨਾ।
ਬਾਈ, ਲੱਖ ਨੂੰ ਵਿਕੂਗੀ ਪਹਿਲੇ ਸੂਏ।
ਹਾਂ, ਸਹੀ ਗੱਲ ਆ ਬਾਈ, ਪੂਰਾ ਐ ਤੋਰਾ ਤਾਰਾ ਇੱਕ ਨੰਬਰ ਆ। ਲਿਆ ਬਾਊ ਵੀ ਬਾਹਰ, ਧੁੱਪ ਬਹੁਤ ਆ, ਗਰਮੀ ਬਹੁਤ ਆ, ਖੜਨੀ ਖੁੜਨੀ ਦੇਖੋ ਵੱਛੀ ਦੀ, ਕਿਆ ਬਾਤਾਂ ਹੀ ਆ ਬਾਈ ਯਾਰ, ਹਨਾ?
ਦਿਖਾ ਦੇ ਬਾਈ। ਚੈੱਕ ਕਰਾ ਦੇ ਬਾਈ ਬੱਚੇ ਦੀ ਕੁਆਲਿਟੀ।
ਬਹੁਤ ਸੋਹਣੇ ਨਾਗ ਆ ਬਾਊ ਵੀ ਅੱਜ ਦੀ ਵੀਡੀਓ ਦੇ ਵਿੱਚ ਬਾਈ।
ਹਾਂਜੀ ਹਾਂ।
ਚਾਰ ਨਗ ਆ ਬਾਈ ਕੋਲੇ, ਤਿੰਨ ਹੈਗੇ ਆ ਜਰਸੀ ਦੇ ਬੱਚੇ ਨਗੀਨੇ, ਇੱਕ ਹੈਗਾ HF ਦਾ ਬੱਚਾ।
ਤੇ ਇੱਕ ਐਚ। ਹਾਂਜੀ।
ਬਹੁਤ ਸੋਹਣਾ ਟੌਪ ਕਲਾਸ ਆ।
ਦੰਦੋ ਖੀਰੀਆਂ ਜੀ।
ਦੰਦੋ ਖੀਰੀਆਂ, ਚਾਰੇ ਨਗ ਦੰਦੋ ਖੀਰੇ ਆ। ਆਹ ਤਾਂ ਬੱਚੇ ਹੀ ਆ ਹਜੇ ਛੋਟੇ, ਦੁੱਧ ਤੇ ਪਲੇ ਵਿਆ। ਤੇ ਬਾਈ ਕਹਿੰਦਾ ਵੀ ਐਨ ਪੂਰੇ ਲਿੱਸਾ ਲਾਵਾਂ ਕੋਈ ਜਾਨਵਰ ਨਹੀਂ, ਸਾਰੀਆਂ ਹੁੰਦਲ ਹਿਲ ਵੱਛੀਆਂ। ਤੇ ਬਹੁ ਵੀ ਆਜੀ ਕਰਾਂ ਦੀ ਬਾਈ, ਇਹਨਾਂ ਦੇ ਡਿਮਾਂਡ ਦੱਸ ਇਹਨਾਂ ਦੀ ਫਿਰ।
ਡਿਮਾਂਡ ਵੀਰੇ, ਜੇ ਤਾਂ ਕੋਈ ਲਊਗਾ ਇਹ ਚਾਰੇ, ਆਪਾਂ ਲੱਖ ਰੁਪਈਏ ਤੇ 200 ਕਿਲੋਮੀਟਰ ਕਿਰਾਇਆ ਫ੍ਰੀ।
ਅੱਛਾ ਜੀ। ਚਾਰੇ ਨਗ?
ਚਾਰੇ ਨਗਾਂ ਦਾ ਲੱਖ ਰੁਪਈਏ।
ਲਓ ਵੀ ਮਿੱਤਰੋ, ਲੁੱਟ ਲਓ ਮੇਲਾ, ਕਿਉਂਕਿ ਆਪਾਂ ਨੂੰ ਪਤਾ ਵੀ ਵੱਛੀ ਜਾਨਵਰ ਸਾਰੇ ਚੰਗੇ ਆ।
ਬਾਈ ਹਾਂਜੀ।
ਚਲੋ ਆਪਦੀ ਤੁਸੀਂ ਸਮਝ ਨਾਲ ਲੈਣੀ ਆ।
ਹਾਂਜੀ।
ਤੇ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ। ਤੇ ਪਰ ਬੌਬੀ ਕੋਲੇ ਚਾਰੇ ਨਗ ਪੂਰੇ ਟੌਪ ਕਲਾਸ ਆ। ਤੇ ਚਾਰੇ ਨਗਾਂ ਦਾ ਮੁੱਲ ਬਾਈ ਨੇ ਕਰਿਆ 1 ਲੱਖ ਰੁਪਈਆ ਤੇ ਵਿੱਚੋਂ ਮਾਣ ਤਾਨ ਹੋ ਜਾਊਗਾ, ਜਿਹਦੇ ਵਿੱਚ 1 ਲੱਖ ਦੇ ਵਿੱਚ ਇੱਕ ਤਾਂ ਆ ਗਈ ਟੌਪ ਦੀ ਵੱਛੀ ਖੀਰੀ HF ਦੇ ਵਿੱਚ ਪੈਂਦੀ ਹੈ ਜਿਹੜੀ, ਤੇ ਤਿੰਨ ਆ ਗਏ ਜਰਸੀ ਦੇ ਨਗੀਨੇ।
ਬਾਈ ਐਂਦੀ ਆਣ ਕੇ ਫੇਸ ਕੁਆਲਿਟੀ ਦਿਖਾ ਦੇ। ਤੇ ਤਿੰਨ ਬਾਈ, ਜਿਹਨੇ ਫਾਰਮ ਖੋਲਣਾ ਹਨਾ ਤੇ ਯਾਦ ਕਰੂ, ਤਿੰਨੇ ਜਰਸੀ ਤੇ ਇੱਕ ਐਚ।
ਸਹੀ ਗੱਲ, ਸਹੀ ਗੱਲ ਆ। ਤੇ ਲੱਖ ਰੁਪਈਏ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਹੈਨਾ?
ਕਿਰਾਇਆ ਫ੍ਰੀ ਕਰ ਦਾਂਗੇ 200 ਕਿਲੋਮੀਟਰ।
ਤੇ ਜੇ ਕਿਸੇ ਭਰਾ ਨੇ ਇੱਕ ਜਾਂ ਦੋ ਜਰਸੀ ਦੇ ਬੱਚੇ ਲੈਣੇ ਹੋਏ?
ਵੇ ਉਹੋ ਜਿਹਾ ਕਰ ਲਾਂਗੇ ਆਪਾਂ।
ਠੀਕ ਹੈ।
ਹਾਂਜੀ।
ਤੇ 200 ਕਿਲੋਮੀਟਰ ਦਾ ਪਹੁੰਚ ਫਰੀ। ਠੀਕ ਹੈ।
ਪਹੁੰਚ ਫਰੀ, ਹਾਂਜੀ।
ਤੇ ਲਿਆ ਵੀ ਫਿਰ ਕੱਟੀ ਦੱਸ ਵੀਰੇ ਕਿਹੜੀ, ਇੱਕ ਕੱਟਾ?
ਆ ਇੱਕ ਕੱਟਾ, ਇੱਕ ਕੱਟੀ ਆ।
ਠੀਕ ਹੈ। ਕੱਟੇ ਦੀ ਉਮਰ ਕਿੰਨੀ ਹੈ ਬਾਈ?
ਕੱਟੇ ਦੀ ਉਮਰ ਹੈਗੀ ਆ ਜੀ ਇਹਦੀ ਮੰਨ ਲਾ 11 ਕੁ ਮਹੀਨੇ ਆ ਜੀ।
11 ਕੁ ਮਹੀਨੇ।
ਹਾਂਜੀ ਹਾਂਜੀ।
ਇੱਧਰ ਨੂੰ ਹੱਕ ਦੇ ਕਰਾਂ ਦੀ।
ਦੰਦੋ ਖੀਰਾ।
ਕੱਟੀ ਦਾ ਇੱਧਰ ਹੀ ਲਿਆ ਵੀਰੇ, ਇੱਧਰਲੇ ਪਾਸੇ ਲਿਆ। ਅੱਛਾ, ਦੰਦੋਂ ਖੀਰਾ ਹੀ ਇਹ ਵੀ।
ਖੀਰਾ ਖੀਰਾ।
ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਤੇ ਕੱਟਾ ਵੀ ਪੂਰਾ ਨਿੱਗਰ ਨੁੱਗਰ ਪੂਰਾ, ਕੋਈ ਲਿੱਸਾ ਲਾਵਾ ਨਹੀਂ।
ਹਾਂਜੀ।
ਕਿਸੇ ਭਰਾ ਨੇ ਕਹੀ ਜੀ ਕਿਸੇ ਨੇ ਗੱਡੀ ਜੋੜਨਾ ਜਾਂ ਕੋਈ ਮੱਝਾਂ ਦੇ ਵਿੱਚ ਰੱਖਣਾ, ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਮਰ 11 ਮਹੀਨੇ ਆ।
ਹਾਂਜੀ।
ਤੇ ਠੀਕ ਹੈ, ਇਹਦਾ ਕੋਈ ਮਦਰ ਕਾਰਡ ਕੋਈ ਚੰਗੀ ਮੈਂਹ ਦਾ ਕੱਟਾ?
ਚੰਗੀ ਮੈਂਹ ਦਾ ਭਾਜੀ, ਪੂਰਾ ਟੌਪ ਦੀ ਮੈਂਹ ਦਾ ਵਾ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਆਪਾਂ ਨੂੰ ਐਵੇਂ ਕਹੀਏ ਸਿਮ।
ਤੇ ਡਿਮਾਂਡ ਇਹਦੀ ਫਿਰ?
ਡਿਮਾਂਡ ਇਹਦੀ 15,000 ਰੁਪਈਆ।
15,000 ਰੁਪਈਆ।
ਹਾਂ,
ਜੇ ਕੋਈ ਜੋੜੀ ਲਊਗਾ ਫਿਰ ਉਹੋ ਜਿਹਾ ਹੋ ਜੂ।
ਫੇਰ ਉਹੋ ਜਿਹਾ ਕਰ ਲਾਂਗੇ।
ਠੀਕ ਆ।
ਹਾਂਜੀ।
ਤੇ ਦੱਸੀ ਫਿਰ ਕੱਟੀ ਦੀ ਕੀ ਉਮਰ ਆ, ਕਿੰਨੀ?
ਕੱਟੀ ਵੀ ਖੀਰੀ ਆ ਭਾਜੀ ਦੰਦੋਂ।
ਖੀਰੀ ਆ?
ਹਾਂਜੀ, ਬਹੁਤ ਚੰਗੇ ਸੀਮਨ ਦੀ ਆ, ਫਾਰਮ ਦੀ ਕੱਟੀ ਆ, ਆਪਣੇ ਕੋਲ ਫਾਰਮ ਦੀ ਵੀਡੀਓ ਹੈਗੀ।
ਠੀਕ ਆ, ਠੀਕ ਠੀਕ ਆ।
ਸੀਮਨ ਆਪਾਂ ਨੂੰ ਉਹਨਾਂ ਦੱਸ।
ਵੀ ਜਿੱਥੋਂ ਆਪਾਂ ਖਰੀਦੀ ਹੈ ਚੰਗੇ ਸੀਮਨ ਦੀ ਆ।
ਹਾਂ
ਬਾਕੀ ਤੂੰ ਪਹਿਲਾਂ ਇਹਦਾ ਮਾਸ ਦਿਖਾਈ ਮਾੜੇ ਚੁੰਡੀ ਭਰ ਕੇ।
ਬਾਈ, ਪਤਲੀ ਚੰਮੀ ਦੀ ਆ। ਲੈ
ਮੈਂ ਕਿਹਾ ਯਾਰ ਜੇ ਮੈਂ ਕਹਿੰਦਾ ਤਾਂ ਗੱਲ ਹੋਰ ਆ ਕੁਛ।
ਲੈ
ਤੇ ਦੇਖੋ ਵੀ ਪਤਲੇ ਪਿੰਡੇ ਦੀ ਆ, ਐਂ ਬਲ ਪੈਂਦੇ ਆ ਮਾਸ ਦੇ ਵਿੱਚ, ਜਾਣੀ ਕਿ ਇੰਨਾ ਪਤਲਾ ਪਿੰਡਾ।
ਬਾਈ, ਥਣ ਝੋਲੀ ਦਿਖਾਈ ਜਿੱਦਾਂ ਬੱਚੀਆਂ ਦੇ।
ਤੇ ਝੋਲੀ ਝਾਲੀ ਹੈ ਜਿਹੜੀ, ਝੋਲੀ ਝਾਲੀ ਤਾਂ ਮਾਂ ਦੀ ਧੀ ਗਾਈਆਂ ਵਾਲੀ ਗੱਭਣ ਵਾਲੀ ਵੱਛੀਆਂ ਵਾਲੀ ਲਈ ਫਿਰਦੀ ਆ।
ਬਾਈ, ਜਿੱਦਾਂ ਬੱਚੀਆਂ ਦੇ ਨਹੀਂ ਹੁੰਦੀ। ਹਾਂਜੀ ਹਾਂਜੀ।
ਠੀਕ ਆ ਬਾਈ, ਸਹੀ ਗੱਲ ਆ। ਥਣ ਥੁਣ ਚਾਰ ਹੀ ਥਣ ਆ ਤੇ ਫੋੜ ਛਾਂਗ ਭੋਰਾ ਨੀ।
ਐ ਨਿੱਗਰ ਆ ਭਾਜੀ, ਪਲੀ ਪਈ ਆ ਪੀੜ ਤੇ। ਫਾਰਮ ਦੀ ਵੀਡੀਓ ਹੈਗੀ, ਆਪਾਂ ਇਹਦੀ ਦਿਖਾਵਾਂਗੇ।
ਤੇ ਮਿੱਤਰੋ ਕਿਆ ਠੀਕ ਆ, ਫਾਰਮ ਦੀ ਵੀਡੀਓ ਵੀ ਹੈਗੀ ਆ, ਤੇ ਜਿਹੜਾ ਭਰਾ ਲਊਗਾ ਉਹਦੀ ਤਸੱਲੀ ਕਰ ਲੂਗਾ।
ਹਾਂ, ਜਿਹੜਾ ਵੀ ਬੰਦਾ।
ਤੇ ਲਿੱਸੀ ਲਾਵੀਂ ਭੋਰਾ ਨਹੀਂ, ਸੋਹਣਾ ਵਜਨ ਵਜੂਦ ਇਹਦੀ ਕਿੰਨੀ ਉਮਰ ਆ?
ਹਾਂਜੀ ਹਾਂਜੀ। ਦੰਦੋਂ ਉਹ ਖੀਰੀ ਆ। ਇਹਦੀ ਉਮਰ ਹੈਗੀ ਆ ਜੀ 10 ਕੁ ਮਹੀਨੇ।
10 ਕੁ ਮਹੀਨੇ ਉਮਰ ਆ।
ਹਾਂਜੀ।
ਠੀਕ ਆ, ਲੈ ਚੱਲ ਬਾਈ ਬੰਦ।
ਹਾਂਜੀ।
ਲਓ ਵੀ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ ਕਰੋ ਚੈੱਕ। ਬਿਲਕੁਲ ਨਿੱਕਾ ਸਿੰਗ ਰੱਖੂਗੀ, ਰਿੰਗ ਸਿੰਗ ਵਾਲੀ ਬਣੂ ਵਿੱਚ ਕੱਟੀ। ਬਹੁਤ ਸੋਹਣੀ ਝੋਲੀ ਝਾਲੀ ਥੱਲੋਂ ਇੱਕ ਨੰਬਰ ਆ। ਥਣ ਝੋਲੀ ਦੀ ਪੂਰੀ ਸਾਫ਼ ਹੈ, ਸੋਹਣਾ ਬੋਡੀ weight ਹੈ ਤੇ ਚੰਗੀ ਨਿੱਗਰ ਵਜੂਦ ਆ ਕੱਟੀ, ਲਿੱਸੀ ਲਾਵੀ ਨਹੀਂ। ਤੇ ਜੇ ਕਿਸੇ ਭਰਾ ਨੇ ਘਰੇ ਪਾਲਣ ਨੂੰ ਕੱਟੀ ਲੈਣੀ ਆ ਤੇ ਪਤਲੇ ਪਿੰਡੇ ਦੀ ਆ। ਤੇ ਬਾਈ, ਇਹਦਾ ਮਦਰ ਕੱਢ ਕੀ ਆ ਬਾਬੀ?
ਇਹਦਾ 35 ਪਲੱਸ ਹੈ ਜੀ।
ਨਹੀਂ, ਕੱਟੀ ਦਾ।
ਕਿਹਦਾ?
ਕੱਟੀ ਦਾ, ਕੱਟੀ।
ਕੱਟੀ ਦਾ? ਕੱਟੀ ਦਾ ਹੀ ਇਹਦਾ ਹੈਗਾ ਵਾ 13 13 14 ਕਿਲੋ ਵਾਲੀ।
13 14 ਕਿਲੋ ਵਾਲੀ।
ਹਾਂ, ਇਹ ਵੀ ਬਾਹਲਾ ਆਪਾਂ ਝੂਠ ਹਾਂਜੀ।
ਭੁਲੇਖਾ ਪੈ ਜਾਂਦਾ ਬਾਈ ਕਹਿੰਦਾ। ਤੇ ਕੱਟੀ ਬਾਈ ਨੇ ਕਿਉਂਕਿ ਹੁਣ ਵੀਡੀਓ ਦੇ ਵਿੱਚ ਇੱਕ ਤੋਂ ਹੀ ਲਈਆਂ ਇੱਕ ਦੋ ਕੱਟੀਆਂ ਤੇ ਵੱਛੀਆਂ ਹੀ ਹੁੰਦੀਆਂ ਬਾਈ ਕੋਲੇ।
ਆਪਾਂ ਬਾਹਲਾ ਵੱਛੀ ਦਾ ਆਪਾਂ ਨੂੰ ਕੰਮ ਆ, ਹਾਂਜੀ।
ਹਾਂ, ਭੁਲੇਖਾ ਪੈ ਜਾਂਦਾ ਬਾਈ ਕਹਿੰਦਾ, ਸੌਰੀ।
ਹਾਂਜੀ।
ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਡਿਮਾਂਡ ਭਾਜੀ, ਜੇ ਤੇ ਕੋਈ ਲਊਗਾ ਜੋੜੀ, ਆਪਾਂ 30,000 ਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ, ਜੇ ਕੋਈ ਜੋੜੀ ਲਊਗਾ 30,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਹਾਂਜੀ।
ਜਿਹਦੇ ਵਿੱਚ ਇੱਕ ਤਾਂ ਆ ਗਈ ਕੱਟੀ 12 13 ਕਿਲੋ ਵਾਲੀ ਮੈਂਹ ਦੀ ਕੱਟੀ ਆ, ਸੋਹਣਾ ਢਾਂਚਾ ਕੱਟੀ ਦਾ। ਇੱਕ ਆ ਗਿਆ ਕੱਟਾ, ਹੈਨਾ?
ਕੱਟਾ।
30,000 ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਬਾਈ ਉਦਾਂ ਤਾਂ ਉਹੋ ਜੀ ਕੱਟੀ ਕੱਲੀ 25,000 ਦੀ ਹੈ ਜੀ।
ਸਹੀ ਗੱਲ ਆ ਬਾਈ। ਬਾਈ ਦੇ ਰੇਟ ਮੁੱਲ ਜਿਹੜੇ ਭਾਅ ਹੁੰਦੇ ਆ ਬਿਲਕੁਲ ਜੈਨੂਅਨ ਹੁੰਦੇ ਆ।
ਆਪਾਂ ਜੋੜੀ ਦਾ
ਅੱਜ ਦੀ ਵੀਡੀਓ ਦੇ ਵਿੱਚ ਪੰਜ ਨਗ ਆ ਕੁੱਲ ਤੇ ਚਾਰ ਬਾਈ ਕੋਲੇ ਹੈਗੀਆਂ ਖੀਰੀਆਂ ਵੱਛੀਆਂ ਤੇ ਦੋ ਆ, ਇੱਕ ਆ ਗਿਆ ਕੱਟਾ ਤੇ ਹਾਂਜੀ, ਤੇ ਉਹ ਵੀ ਨੰਬਰ ਬੋਲਦੇ ਆ ਉਹਦਾ ਦੁਬਾਰਾ ਬਾਈ।
ਖੋਲ ਦੇ ਉੱਥੇ ਬੰਦ। ਇੱਕ ਕੱਟੀ। 97790 28671।
ਠੀਕ ਹੈ ਜੀ। ਲਓ ਵੀ ਮਿੱਤਰੋ, ਜਿਹੜੇ ਵੀ ਭਰਾ ਦੇ ਕੋਈ ਵੀ ਜਾਨਵਰ ਜਿਹੜਾ ਵੀ ਪਸੰਦ ਹੋਵੇ, ਆਪਦੀ ਨਿਰਖ ਪਰਖ ਮਿੱਤਰੋ ਤਸੱਲੀ ਬਖਸ਼ ਤੁਸੀਂ ਆਪ ਕਰਨੀ ਹੈ। ਤੇ ਬਾਕੀ ਬਾਈ ਦਾ ਸੁਭਾਅ ਠੀਕ ਲੱਗਿਆ, ਜੈਨੂਅਨ ਜੇ ਰੇਟ ਹੁੰਦੇ ਆ ਬਾਈ ਦੇ। ਬੌਬੀ ਡੇਅਰੀ ਫਾਰਮ, ਪਿੰਡ ਰਵਾਲ ਤੇ ਤਹਿਸੀਲ ਪੈਂਦੀ ਹੈ ਬਾਈ ਨੂੰ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਵੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।